ਪੰਜਾਬੀ ਰਿਸ਼ਤੇ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਕੋਲੇ ਕੁਝ ਨਵੇਂ ਪਰਿਵਾਰਾਂ ਦੇ ਰਿਸ਼ਤੇ ਆਏ ਨੇ ਜੀ, ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤੇ ਨੇ। ਅਗਰ ਤੁਹਾਡੇ ਨਾਲ ਕੋਈ ਰਿਸ਼ਤਾ ਮੈਚ ਕਰਦਾ ਜੀ, ਤਾਂ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਸੋ ਅੱਜ ਦਾ ਪਹਿਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਗੁਰਮਿੰਦਰ ਸਿੰਘ, ਪਤਾ ਲੁਧਿਆਣਾ ਏਰੀਆ, ਕਾਸਟ ਮੁੰਡੇ ਦੀ ਰਾਮਗੜੀਆ ਮਿਸਤਰੀ ਹੈ ਜੀ, ਗੋਤ ਘੜਿਆਲ, ਉਮਰ ਹੈ ਇਹਨਾਂ ਦੀ ਅਠਾਈ ਸਾਲ ਜੀ। ਕੱਦ ਮੁੰਡੇ ਦਾ ਛੇ ਫੁੱਟ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਬੀਐਸਸੀ, ਐਮਐਸਸੀ ਕੈਮਿਸਟਰੀ। ਭਰਾ ਮੁੰਡੇ ਦਾ ਇੱਕ ਹੈ ਜੀ। ਕੰਮਕਾਰ ਹੈ ਮੁੰਡੇ ਦਾ ਜੌਬ ਇਨ ਸਨ ਫਾਰਮਾ ਮੋਹਾਲੀ ਦੇ ਵਿੱਚ ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਪੜ੍ਹੀ ਲਿਖੀ ਹੋਵੇ, ਕੁੜੀ ਚਾਹੇ ਨੌਕਰੀ ਕਰਦੀ ਹੋਵੇ ਜੀ, ਕੋਈ ਇਤਰਾਜ਼ਯੋਗ ਨਹੀਂ ਜੀ। ਸੋ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਤੁਸੀਂ ਵੀ ਆਪਣੀ ਐਡ ਲਗਵਾਉਣ ਦੇ ਲਈ ਪੀਲੀ ਪੱਟੀ ਵਿੱਚ ਨੰਬਰ ਜੋ ਦਿੱਤਾ ਗਿਆ ਜੀ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਅਜੇ ਕੁਮਾਰ, ਪਤਾ ਖੰਨਾ ਸ਼ਹਿਰ ਤੋਂ, ਗੋਤ ਹੈ ਜੀ ਮੁੰਡੇ ਦਾ ਪ੍ਰੇਸ਼ਰ ਮੋਹਨ, ਉਮਰ ਹੈ ਜੀ ਦੋ ਅੱਠ ਉੱਨੀ ਸੌ ਬਾਨਵੇਂ, ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਪਲੱਸ ਟੂ ਪਾਸ। ਕੰਮਕਾਰ ਹੈ ਜੀ ਮੁੰਡੇ ਦੀ ਮੋਬਾਈਲ ਦੀ ਸ਼ਾਪ ਹੈ ਆਪਣੀ ਤੇ ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਆ ਜੀ। ਸੋ ਨਾਲ ਹੀ ਮੁੰਡੇ ਦਾ ਸਕ੍ਰੈਪ ਦਾ ਸਟੋਰ ਹੈ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਜਸਪ੍ਰੀਤ ਸਿੰਘ, ਪਤਾ ਏਰੀਆ ਹੁਸ਼ਿਆਰਪੁਰ ਦਾ ਲੜਕਾ ਹੈ ਜੀ। ਕਾਸਟ ਮੁੰਡੇ ਦੀ ਰਾਮਦਾਸੀਆ ਸਿੱਖ ਹੈ, ਗੋਤ ਇਹਨਾਂ ਦਾ ਬੰਗੜ ਹੈ ਜੀ ਤੇ ਉਮਰ ਤੇਈ ਗਿਆਰਾਂ ਉੱਨੀ ਸੌ ਸਤਾਨਵੇਂ ਦੇ ਵਿੱਚ, ਜਨਮ ਸਥਾਨ ਹੁਸ਼ਿਆਰਪੁਰ ਤੋਂ ਹੈ ਜੀ। ਕੱਦ ਮੁੰਡੇ ਦਾ ਪੰਜ ਫੁੱਟ ਪੰਜ ਇੰਚ ਤੇ ਪੜ੍ਹਾਈ ਕਰੀ ਹੈ ਜੀ ਇਹਨਾਂ ਨੇ Bachelor of Technology in Mechanical Engineering D A V Institute Jalandhar ਤੋਂ ਕਰੀ ਹੋਈ ਹੈ ਜੀ। Master in Mechanical Designing Engineering from Australia ਤੋਂ ਕਰੀ ਹੋਈ ਹੈ ਜੀ। ਭੈਣ ਇਹਦੀ ਇੱਕ ਮੈਰਿਡ ਹੈ ਜੀ ਮੁੰਡੇ ਦੀ, ਆਸਟ੍ਰੇਲੀਆ ਦੀ ਸਿਟੀਜ਼ਨ ਹੈ ਤੇ ਪਿਤਾ ਇਹਨਾਂ ਦੇ ਪੈਟਰੋਲੀਅਮ ਇੰਜੀਨੀਅਰ ਨੇ ਜੀ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਸੋ ਕੰਮਕਾਰ ਹੈ ਜੀ ਮੁੰਡੇ ਦਾ now working as a junior production engineer in Melbourne, temporary residence ਤੇ ਹੈ ਜੀ ਮੁੰਡਾ। ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਪੰਜਾਬ ਦੀ ਹੋਵੇ ਜੀ ਲੜਕੀ ਜਾਂ ਫਿਰ ਆਸਟ੍ਰੇਲੀਆ ਨੂੰ ਪਹਿਲ ਆ ਜੀ, ਚਾਹੇ ਲੜਕੀ ਆਸਟ੍ਰੇਲੀਆ ਦੇ ਵਿੱਚ ਟੀਆਰ ਹੋਵੇ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਜੀ ਕਾਲੀ ਪੱਟੀ ਦੇ ਵਿੱਚ, ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੋ ਆਪਣੇ ਕੋਲ ਆਇਆ ਜੀ, ਨਾਮ ਗਗਨਦੀਪ ਲਾਂਬਾ, ਪਤਾ ਲੁਧਿਆਣਾ ਸ਼ਹਿਰ ਦਾ ਮੁੰਡਾ ਹੈ ਜੀ, ਕਾਸਟ ਹਿੰਦੂ ਖੱਤਰੀ, ਉਮਰ ਹੈ ਇਹਨਾਂ ਦੀ ਨੌਂ ਦੋ ਉੱਨੀ ਸੌ ਛਿਆਸੀ ਦੇ ਵਿੱਚ ਜਨਮ ਹੈ ਜੀ ਮੁੰਡੇ ਦਾ ਤੇ ਜਨਮ ਟਾਈਮ ਹੈ ਜੀ ਛੇ ਪੰਦਰਾਂ ਏ ਐਮ ਦਾ, ਜਨਮ ਸਥਾਨ ਲੁਧਿਆਣਾ ਜੀ। ਕੱਦ ਪੰਜ ਫੁੱਟ ਪੰਜ ਇੰਚ ਤੇ ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਪਲੱਸ ਟੂ। ਭੈਣ ਇਹਨਾਂ ਦੀ ਇੱਕ ਮੈਰਿਡ ਹੈ, ਭਰਾ ਇਹਨਾਂ ਦਾ ਇੱਕ ਅਨਮੈਰਿਡ ਹੈ ਜੀ। ਪਿਤਾ ਮਦਨ ਲਾਲ ਕਰਿਆਨਾ ਦਾ ਸਟੋਰ ਕੰਮ ਕਰਦੇ ਨੇ ਜੀ, ਮਾਤਾ ਸੁਧਾ। ਕੰਮਕਾਰ ਹੈ ਜੀ ਮੁੰਡਾ ਵੂਲਨ ਵਰਕ ਬਿਜ਼ਨਸ ਕਰਦਾ ਜੀ ਆਪਣਾ ਤੇ ਇਨਕਮ ਇਹਨਾਂ ਦੀ ਪੰਜਾਹ ਕੇ ਮੰਥਲੀ ਹੈ ਜੀ। ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਘਰੇਲੂ ਹੋਵੇ, ਘਰ ਸੰਭਾਲਣ ਵਾਲੀ ਹੋਵੇ ਜੀ।
ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਜਿਸ ਨਾਲ ਵੀ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਹੈ ਜੀ, ਨਾਮ ਰਵੀ ਦੱਤ, ਪਤਾ ਨਾਭਾ ਸ਼ਹਿਰ ਦਾ ਲੜਕਾ ਹੈ ਜੀ, ਕਾਸਟ ਮੁੰਡੇ ਦੀ ਪੰਡਿਤ ਹੈ, ਉਮਰ ਇਹਨਾਂ ਦੀ ਛੱਤੀ ਸਾਲ ਹੈ ਜੀ, ਕੱਦ ਪੰਜ ਫੁੱਟ ਅੱਠ ਇੰਚ ਤੇ ਪੜ੍ਹਾਈ ਕਰੀ ਹੈ ਜੀ ਇਹਨਾਂ ਨੇ ਬੀਟੈਕ ਇਲੈਕਟ੍ਰੋਨਿਕਸ ਦੀ। ਭੈਣ ਭਰਾ ਦੋ ਮੈਰਿਡ ਨੇ ਜੀ ਮੁੰਡੇ ਦੇ, ਵਿਨੀਪੈਗ ਪੀਆਰ ਕੈਨੇਡਾ ਦੇ ਵਿੱਚ ਜੀ। ਕੰਮਕਾਰ ਹੈ ਜੀ, ਮੁੰਡਾ ਗਵਰਨਮੈਂਟ ਜੌਬ ਤੇ ਆ ਕੈਨੇਡਾ ਦੇ ਵਿੱਚ, ਸਿਟੀਜ਼ਨ ਹੈ ਕੈਨੇਡਾ ਦਾ ਤੇ ਇਹਨਾਂ ਦਾ ਪੈਕੇਜ ਹੈ ਜੀ ਸੈਲਰੀ ਦਾ ਡੇਢ ਲੱਖ ਐਨੂਅਲ ਤੇ ਜ਼ਮੀਨ ਇਹਨਾਂ ਕੋਲੇ ਇੱਕ ਏਕੜ ਹੈ ਜੀ, ਨਾਭਾ ਦੇ ਵਿੱਚ ਛੇ ਸੌ ਗਜ਼ ਦਾ ਪਲਾਟ ਹੈ ਜੀ ਤੇ ਵਧੀਆ ਕੋਠੀ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਕੈਨੇਡਾ ਜਾਂ ਇੰਡੀਆ ਦੇ ਵਿੱਚ ਹੋਵੇ, ਸ਼ੈਡਿਊਲਡ ਕਾਸਟ ਨੂੰ ਛੱਡ ਕੇ ਬਾਕੀ ਸਾਰੇ ਮਨਜ਼ੂਰ ਨੇ ਜੀ। ਕੁੜੀ ਦੀ ਉਮਰ ਤੇਤੀ ਸਾਲ ਤੋਂ ਘੱਟ ਨਾ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, WhatsApp ਰਾਹੀਂ ਤੁਸੀਂ ਕੰਟੈਕਟ ਇਹਨਾਂ ਨਾਲ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਿਤਾ ਦਾ ਨਾਮ ਹੈ ਜੀ ਕੇਵਲ ਸਿੰਘ, ਜਨਮ ਹੈ ਮੁੰਡੇ ਦਾ ਸੱਤ ਛੇ ਉੱਨੀ ਸੌ ਅਠਾਨਵੇਂ ਦੇ ਵਿੱਚ। ਸੋ ਜਾਤ ਹੈ ਜੀ ਮੁੰਡੇ ਦੀ ਨਾਈ ਸਿੱਖ, ਗੋਤ ਚੋਲੀ ਤੇ ਬਨਵੇਰੂ, ਕੱਦ ਮੁੰਡੇ ਦਾ ਪੰਜ ਫੁੱਟ ਸੱਤ ਇੰਚ ਹੈ ਜੀ ਤੇ ਨਾਲ ਹੀ ਮੁੰਡੇ ਨੇ ਪੜ੍ਹਾਈ ਕਰੀ ਹੈ ਪਲੱਸ ਟੂ ਪਾਸ, ਆਈਟੀਆਈ ਦਾ ਕੋਰਸ ਕਰਿਆ ਹੋਇਆ ਜੀ ਆਟੋ ਇਲੈਕਟ੍ਰੀਸ਼ੀਅਨ ਦਾ। ਕੰਮਕਾਰ ਹੈ ਜੀ, ਮੁੰਡਾ ਆਟੋ ਇਲੈਕਟ੍ਰੀਸ਼ੀਅਨ ਦੀ ਵਰਕਸ਼ਾਪ ਦਾ ਮਾਲਕ ਹੈ ਜੀ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਪਲੱਸ ਟੂ ਪਾਸ ਹੋਵੇ, ਸੋਹਣੀ ਸੁਨੱਖੀ ਤੇ ਵਧੀਆ ਪਰਿਵਾਰ ਤੋਂ ਹੋਵੇ ਜੀ। ਪਿੰਡ ਆ ਮੁੰਡੇ ਦਾ ਗਿੱਲ, ਲੁਧਿਆਣਾ ਦੇ ਵਿੱਚ ਜੀ। ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਜੀ ਕਾਲੀ ਪੱਟੀ 'ਚ, ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰਕੇ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਸੋ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ, ਸਾਰੇ ਪਰਿਵਾਰਾਂ ਦੇ ਨੰਬਰ ਸਮੇਤ ਨੇ ਜੀ। ਜਿਸ ਨਾਲ ਵੀ ਰਿਸ਼ਤਾ ਮੈਚ ਕਰਦਾ ਜੀ, ਤੁਸੀਂ ਪਰਿਵਾਰ ਨਾਲ ਗੱਲ ਕਰ ਸਕਦੇ ਹੋ। ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਤੇ ਪੁੱਛਗਿੱਛ ਕਰੋ, ਤਾਂ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।